ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਮੇਰਾ ਪਿੰਡ ਦਾਲਮ ਹੈ। ਮੈਂ ਨੌ ਪਿੰਡਾਂ ਦੀ ਬਲਾਕ ਸੰਮਤੀ ਦੀ ਚੋਣ ਜਿੱਤੀ ਹੈ ਔਰ ਸਾਰਾ ਸਿਹਰਾ ਜੋ ਜਾਂਦਾ ਹੈ, ਇਹ ਸਾਰਾ ਸਿਹਰਾ ਮੇਰੀ ਕਾਂਗਰਸ ਪਾਰਟੀ ਨੂੰ ਜਾਂਦਾ ਹੈ ਜੀ। ਮੇਰੇ ਵਰਕਰ ਭਰਾਵਾਂ ਦੀ ਬਹੁਤ ਜ਼ਿਆਦਾ ਮੇਰੇ ਨਾਲ ਮਿਹਨਤ ਰਹੀ ਔਰ ਮੈਂ ਬਲਾਕ ਸੰਮਤੀ ਜਿੱਤੀ। ਨੌ ਪਿੰਡਾਂ ਦੀ ਜਿੱਤ ਪ੍ਰਾਪਤ ਕਰਕੇ ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਸਾਹਿਬ ਦੀ ਝੋਲੀ 'ਚ ਸੀਟ ਪਾਈ ਆ ਔਰ ਸਾਰੇ ਹੀ ਸਹਿਯੋਗ ਨੌ ਪਿੰਡਾਂ ਨੇ ਮੈਨੂੰ ਦਿੱਤਾ ਤੇ ਉਹਨਾਂ ਦੇ ਸਦਕਾ ਹੀ ਸਾਰਾ ਕੁਝ ਜੋ ਹੈ, ਇਹ ਸਾਰਾ ਸਿਹਰਾ ਕਾਂਗਰਸ ਪਾਰਟੀ ਨੂੰ ਜਾਂਦਾ ਹੈ। ਔਰ ਮੈਂ ਇਹ ਮੰਗ ਕਰਦਾ ਹਾਂ ਕਿ ਕਾਂਗਰਸ ਪਾਰਟੀ ਦੇ ਵਿੱਚ ਨੌਜਵਾਨ ਜੋ ਮੇਰੇ ਨਾਲ ਸਾਥੀ, ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਨਾਲ ਵਰਕ ਕੀਤਾ ਉਹਨਾਂ ਨੇ, ਉਹਨਾਂ ਨੌਜਵਾਨਾਂ ਭਰਾਵਾਂ ਦਾ ਹੀ ਸਦਕਾ ਹੈ ਇਹ ਸਾਰੀ ਜੋ ਜਿੱਤ ਪ੍ਰਾਪਤ ਕੀਤੀ ਹੈ ਜੀ।
ਕਿੰਨੀਆਂ?
ਜਿੱਤ ਪ੍ਰਾਪਤ ਹੋਈ ਹੈ ਜੀ ਸਾਨੂੰ 357 ਵੋਟਾਂ ਦੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਜੀ। ਭੈਣ ਜੀ, ਮੈਂ ਇਹ ਦੇਖਦਾ ਹਾਂ ਕਿ ਨੌ ਪਿੰਡਾਂ ਨੇ ਜੋ ਨੌ ਪਿੰਡਾਂ ਦੇ ਵਿੱਚ ਕੰਮ ਕਾਜ ਹੋਣ ਵਾਲੇ ਆ, ਉਹਨਾਂ ਨਾਲ ਅਸੀਂ ਸਾਥ ਦੇਵਾਂਗੇ, ਉਹਨਾਂ ਦੇ ਜੋ ਕੰਮ ਅਧੂਰੇ ਰਹਿੰਦੇ ਆ ਉਹ ਕਰਾਵਾਂਗੇ ਜੀ। ਜੋ ਸਰਕਾਰ ਸਾਨੂੰ ਮਤਲਬ ਪੈਸਾ ਦੇਵੇਗੀ ਲਾਉਣ ਵਾਸਤੇ, ਉਹਨਾਂ ਨੌ ਪਿੰਡਾਂ ਦੇ ਵਿੱਚ ਪੈਸਾ ਲਗਾਵਾਂਗੇ, ਜੋ ਅਧੂਰੇ ਕੰਮ ਰਹਿੰਦੇ ਆ ਉਹ ਜ਼ਰੂਰ ਕਰਾਵਾਂਗੇ ਜੀ। ਜ਼ਿੰਮੇਵਾਰੀ ਸਿਰ ਤੇ ਜੋ ਦਿੱਤੀ ਹੈ ਜੀ ਮੇਰੀ ਕਾਂਗਰਸ ਪਾਰਟੀ ਨੇ, ਉਹ ਨਿਭਾਵਾਂਗੇ ਜੀ ਤਨਦੇਹੀ ਨਾਲ, ਇਕਜੁੱਟ ਹੋ ਕੇ। ਸਾਰੇ ਜੋ ਮੇਰੇ ਨਾਲ ਮੇਰੇ ਭੈਣ ਭਰਾ ਖੜੇ ਆ, ਉਹਨਾਂ ਦੇ ਸਹਿਯੋਗ ਸਦਕਾ ਹੀ ਮਤਲਬ ਸਾਰੇ ਕੰਮ ਜੋ ਅਧੂਰੇ ਆ ਉਹ ਕਰਾਵਾਂਗੇ। ਉਹਨਾਂ ਨੂੰ ਮੈਸੇਜ ਇਹ ਆ ਕਿ ਮੇਰੇ ਭਰਾਵਾਂ ਨੇ ਮੇਰੇ ਨਾਲ ਜੋ ਮੋਢੇ ਨਾਲ ਮੋਢਾ ਲਾ ਕੇ, ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਦਾ, ਬਹੁਤ ਮੇਰੇ ਨਾਲ ਮਿਹਨਤ ਕੀਤੀ ਹੈ ਜੀ। ਉਹਨਾਂ ਦਾ ਹੀ ਸਦਕਾ ਜੋ ਅੱਜ ਮੈਂ ਤੁਹਾਡੇ ਸਾਹਮਣੇ ਖੜਾ ਜੀ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦਾ ਜੀ। ਪੰਜਾਬ ਸਰਕਾਰ ਦੇ ਕੰਮਾਂ ਨੂੰ ਬਹੁਤ ਅਧੂਰੇ ਕੰਮ ਹੈ ਜੀ, ਜੋ ਉਹ ਆਉਣ ਵਾਲੀ ਸਰਕਾਰ ਕਰਾਵੇਗੀ। ਬਹੁਤ ਅਧੂਰੇ ਕੰਮ ਪਏ ਹੈ ਜੀ।